Kabootarbazi ਜਦੋਂ ਉਡਾਉਣ ਜਾਂਦੇ ਆ, ਮਤਲਬ ਕਿ ਮੰਨ ਲਓ ਕਿ ਦੂਸਰੇ ਦਿਨ Kabootarbazi ਆ ਆਪਣੀ, ਤੇ ਇੱਕ ਦਿਨ ਪਹਿਲਾਂ ਤੁਸੀਂ ਕਿਵੇਂ ਤਿਆਰੀ ਕਰਦੇ ਹੋ?
ਇੱਕ ਦਿਨ ਪਹਿਲਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿੱਦਾਂ ਵੀ ਖੁਰਾਕ ਪਾਣੀ ਦੇ ਕੇ ਠੰਡੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਇਹਨਾਂ ਨੂੰ।
ਹਾਂਜੀ।
ਗਰਮੀ ਦੇ ਵਿੱਚ ਜਿਹੜੇ ਠੰਡੇ ਦਿਨਾਂ ਦੀਆਂ ਬਾਜ਼ੀਆਂ ਹੁੰਦੀਆਂ ਉਹਨਾਂ ਨੂੰ ਅਲੱਗ ਤਰੀਕੇ ਨਾਲ ਸਾਂਭਿਆ ਜਾਂਦਾ ਜੀ।
ਜੀ।
ਬਸ ਇਹੀ ਤਰੀਕਾ ਜੀ, ਸਾਰਿਆਂ ਦਾ ਤਰੀਕਾ ਤਕਰੀਬਨ ਸੇਮ ਹੀ ਹੁੰਦਾ ਜੀ। ਉਸੇ ਤਰੀਕੇ ਨਾਲ ਇੱਕ ਦਿਨ ਪਹਿਲਾਂ ਸਾਂਭਦੇ ਹਾਂ। ਜਿੱਦਾਂ ਕੱਲ੍ਹ ਨੂੰ kabootar ਸਾਂਭਣਾ ਤਾਂ ਅੱਜ 8 ਕੁ ਵਜੇ ਤੋਂ kabootar ਅਲੱਗ ਕਰ ਲੈਂਦੇ ਹਾਂ ਉਹਨੂੰ ਪਿੰਜਰੇ ਦੇ ਵਿੱਚ ਅਤੇ ਉਹਦੇ 'ਚ ਹੀ ਸਾਂਭਦੇ ਹਾਂ ਜੀ।
ਹਾਂਜੀ। ਤੇ ਜਦੋਂ Kabootarbazi ਕਰਨ ਜਾਂਦੇ ਹੋ, ਐਕਸਾਈਟਮੈਂਟ ਵੀ ਹੁੰਦੀ ਹੈ, ਤਾਂ ਕਿੰਨੀ ਕੁ ਐਕਸਾਈਟਮੈਂਟ ਦੇ ਨਾਲ ਜਾਂਦੇ ਹੋ ਤੁਸੀਂ?
ਨਹੀਂ, ਐਕਸਾਈਟਮੈਂਟ ਤਾਂ ਹੁੰਦੀ ਹੈ ਜੀ, ਜਦੋਂ ਆਪਣੇ ਬਾਜ਼ੀਆਂ ਛੱਡਦੇ ਹਾਂ ਤਾਂ ਜਾਂਦੇ ਹਾਂ, ਜੇ ਸ਼ੌਕ ਹੈ ਤਾਂ ਹੀ ਜਾਂਦੇ ਹਾਂ।
ਹਾਂਜੀ।
ਅਤੇ ਬਹੁਤ ਜ਼ਿਆਦਾ ਹੁੰਦੀ ਹੈ ਜੀ ਐਕਸਾਈਟਮੈਂਟ। ਜਦੋਂ ਜਿੱਤ ਜਾਂਦੇ ਹਾਂ ਫਿਰ ਖੁਸ਼ੀ ਹੋਰ ਵੀ ਦੁੱਗਣੀ ਹੋ ਜਾਂਦੀ ਹੈ ਜੀ।
ਬਿਲਕੁਲ।
ਹਾਂਜੀ।
ਕਿੰਨੀਆਂ ਕੁ ਬਾਜ਼ੀਆਂ ਜਿੱਤ ਚੁੱਕੇ ਹੋ?
ਬਹੁਤ ਜੀ, ਅਣਗਿਣਤ ਜਿੱਤੀਆਂ ਬਾਜ਼ੀਆਂ ਜੀ, ਪਰਮਾਤਮਾ ਦੀ ਕਿਰਪਾ ਨਾਲ ਕੋਈ ਚੀਜ਼ ਇੱਦਾਂ ਦੀ ਹੈ ਨਹੀਂ Kabootarbazi 'ਚ ਜਿਹੜੀ ਨਹੀਂ ਜਿੱਤੀ ਹੁਣ ਤੱਕ।
ਜੀ। ਕਿਹੜੇ ਕਿਹੜੇ ਇਨਾਮ ਨੇ ਜਿਹੜੇ ਤੁਸੀਂ ਜਿੱਤ ਚੁੱਕੇ ਹੋ?
ਅਸੀਂ 3 ਟਰੈਕਟਰ ਜਿੱਤੇ ਆ ਜੀ, 8 ਮੋਟਰਸਾਈਕਲਾਂ, ਬਾਕੀ ਫਰਿੱਜਾਂ, ਕੂਲਰ, LCD, ਠੱਲਾਂ ਸੋਨੇ ਦੀਆਂ, ਮੁੰਦੀ ਸੋਨੇ ਦੀ ਅਤੇ ਪੱਖੇ, ਟੈਲੀਵਿਜ਼ਨ ਵੀ ਜਿੱਤਿਆ 2012 'ਚ ਜੀ।
ਹਾਂਜੀ। ਜੀ। ਅੱਛਾ ਜੀ।
ਹਾਂਜੀ।
ਤੇ ਫਿਰ ਇੰਨਾ ਕੁਛ ਜਿਸ ਤਰ੍ਹਾਂ ਇਕੱਠਾ ਹੋ ਜਾਂਦਾ ਹੈ, ਫਿਰ ਇਹਦਾ ਕੀ ਕਰਦੇ ਹੋ? ਮਤਲਬ ਸੇਲ ਕਰ ਦਿੰਦੇ ਹੋ ਜਾਂ ਘਰੇ ਹੀ ਆਪਣੇ ਕੋਲ ਰੱਖੀਆਂ ਨੇ ਸਾਰੀਆਂ ਚੀਜ਼ਾਂ?
ਨਹੀਂ, ਟਰੈਕਟਰ ਤਾਂ ਦੋਨੇ ਹੈਗੇ ਆ ਜੀ।
ਹਾਂਜੀ।
ਇੱਕ ਟਰੈਕਟਰ ਵੇਚਤਾ ਸੀ, ਦੁਬਾਰੇ ਫਿਰ ਜਿੱਤ ਲਿਆ ਉਹ, ਅਤੇ ਮੋਟਰਸਾਈਕਲ ਇੱਕ ਖੜ੍ਹਾ ਆਪਣੇ ਕੋਲ ਜਿਹੜਾ ਸਭ ਤੋਂ ਪਹਿਲਾਂ ਰੰਗੀਆਂ ਤੋਂ ਜਿੱਤਿਆ ਸੀ, ਉਹ ਬਾਈ ਲਾਲੇ ਕੋਲ ਆ।
ਹਾਂਜੀ।
ਅਤੇ ਬਾਕੀ ਸੇਲ ਕਰ ਦਈਦੇ ਜੀ, ਇੰਨੇ ਕਰਾਉਣਾ ਕੀ ਆਪਾਂ ਨੇ।
ਓਕੇ।
ਕੂਲਰ ਕੋਈ ਲੋੜਵੰਦ ਹੁੰਦਾ, ਜਿੱਦਾਂ ਅਖਾੜੇ 'ਚ ਮੇਰੇ ਕੋਲ ਮੁੰਡੇ ਰਹਿੰਦੇ, ਉਹਨਾਂ ਨੂੰ ਦੇ ਦਈਦੇ ਆ, ਫਰਿੱਜ ਉਹਨਾਂ ਨੂੰ ਦੇ ਦਿੱਤੀ, ਜੇ ਨਹੀਂ ਚਾਹੀਦੀ ਹੁੰਦੀ ਤਾਂ ਸੇਲ ਵੀ ਕਰ ਦਿੰਦੇ ਆ।
ਅੱਛਾ। kabootar ਉਡਾਉਂਦੇ ਆ ਤਾਂ ਉਹਨਾਂ ਦਾ ਜ਼ੋਰ ਵੀ ਲੱਗਦਾ ਹੈ ਨਾ ਕਬੂਤਰਾਂ ਦਾ, ਜਦੋਂ ਫਿਰ ਉਸ ਤੋਂ ਬਾਅਦ ਜਦੋਂ kabootar ਹੇਠਾਂ ਆਉਂਦਾ ਹੈ, ਫਿਰ ਉਸ ਨੂੰ ਕਿਵੇਂ ਮਤਲਬ ਉਹਦੀ ਕੇਅਰ ਕਿਵੇਂ ਕਰਦੇ ਹੋ?
ਕੇਅਰ ਤਾਂ ਵੱਧ ਤੋਂ ਵੱਧ ਜੀ ਜਦੋਂ ਗਰਮੀ ਦੀਆਂ ਬਾਜ਼ੀਆਂ 'ਚ ਤੰਗ ਥੋੜ੍ਹਾ ਜਿਹਾ ਹੁੰਦਾ kabootar, ਜਦੋਂ ਜ਼ੋਰ ਵੱਧ ਲੱਗ ਜਾਂਦਾ, ਕਿਉਂਕਿ ਇਹਨਾਂ ਦੀ ਬਾਡੀ ਡੀਹਾਈਡਰੇਟ ਹੋ ਜਾਂਦੀ ਆ, ਪਾਣੀ ਦੀ ਕਮੀ ਹੁੰਦੀ ਇਹਨਾਂ ਦੀ ਬਾਡੀ ਦੇ ਵਿੱਚ।
ਜੀ।
ਜਦੋਂ ਤੱਕ ਪਾਣੀ ਇਹਨਾਂ ਦੀ ਬਾਡੀ ਪੂਰਾ ਨਹੀਂ ਕਰ ਲੈਂਦੀ, ਉਦੋਂ ਤੱਕ ਇਹਨਾਂ ਨੂੰ ਖਾਣ ਨੂੰ ਕੋਈ ਚੀਜ਼ ਨਹੀਂ ਪਾਉਂਦੇ।
ਹੂੰ।
ਜਦੋਂ ਲੱਗਦਾ ਵੀ ਹਾਂ ਇਹਨਾਂ ਦੀ ਬਾਡੀ 'ਚ ਪ੍ਰੋਪਰ ਪਾਣੀ, ਕਿਉਂਕਿ ਹਰ ਇੱਕ ਮਤਲਬ ਵੀ ਪਾਣੀ ਦੀ ਮਾਤਰਾ ਹਰ ਇੱਕ ਬਾਡੀ ਦੇ ਵਿੱਚ ਵੱਧ ਹੁੰਦੀ ਹੈ। ਜਿਵੇਂ ਆਪਣੀ ਬਾਡੀ ਹੈ 'ਚ 70% ਪਾਣੀ ਆ, ਪਾਣੀ ਦੀ ਕਮੀ ਨਹੀਂ ਸਾਰ ਸਕਦੀ ਕੋਈ ਵੀ ਚੀਜ਼ ਅਤੇ ਭੁੱਖ ਸਾਰ ਸਕਦੀ ਆ।
ਹਾਂਜੀ। ਬਿਲਕੁਲ। ਜੀ।
ਅਤੇ ਪਾਣੀ ਦੀ ਕਮੀ ਜਦੋਂ ਪੂਰੀ ਹੋ ਜਾਂਦੀ ਹੈ ਤਾਂ ਉਹਨੂੰ ਫਿਰ ਖੁਰਾਕ ਪਾਈਦੀ ਆ, ਫਿਰ ਸਹੀ ਹੋ ਜਾਂਦਾ ਜੀ ਉਹ।
Kabootarbazi ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਗਰਮੀ ਤੇ ਸਰਦੀ ਦਾ ਖਾਣਾ ਵੀ ਇਹਨਾਂ ਦਾ ਅਲੱਗ-ਅਲੱਗ ਹੁੰਦਾ ਆ। ਤੇ ਕੀ ਮਤਲਬ ਗਰਮੀ ਦੇ ਵਿੱਚ ਕੀ ਇਹਨਾਂ ਦੀ ਖੁਰਾਕ ਆ ਤੇ ਸਰਦੀ ਦੇ ਵਿੱਚ ਕੀ ਖੁਰਾਕ ਆ?
ਇਹ ਤਾਂ ਮੈਡਮ ਆਪਣੇ ਵਾਂਗੂ ਹੈ, ਜਿਵੇਂ ਹੁਣ ਆਪਾਂ ਸਾਗ ਸ਼ੁਰੂ ਹੋ ਜਾਣਾ ਸਿਆਲ ਦੇ ਵਿੱਚ, ਮੱਕੀ ਦੀ ਰੋਟੀ ਸ਼ੁਰੂ ਹੋ ਜਾਂਦੀ ਆ।
ਹਾਂਜੀ। ਜੀ।
ਗਰਮੀਆਂ 'ਚ ਹੋਰ ਖਾਣਾ, ਜਿਵੇਂ ਹੋਰ ਚੀਜ਼ਾਂ, ਜਿਵੇਂ ਮੌਸਮੀ ਚੀਜ਼ਾਂ ਪਾਉਣੀਆਂ ਚਾਹੀਦੀਆਂ।
ਜੀ।
ਜਿੱਦਾਂ ਹੁਣ ਮੌਸਮ ਸਰ੍ਹੋਂ ਆ ਕੇ ਹਟੀ ਆ ਤਾਂ ਸਰ੍ਹੋਂ ਸ਼ੁਰੂ ਕਰਤੀ, ਸਿਆਲਾਂ ਦੇ ਵਿੱਚ ਸਰ੍ਹੋਂ ਬੰਦ ਕਰ ਦਈ ਦੀ ਆ।
ਹਾਂਜੀ।
ਅਤੇ ਹੁਣ ਛੋਲਿਆਂ ਦੀ ਫਸਲ ਕਣਕ ਦੇ ਨਾਲ ਆਉਂਦੀ ਆ ਤਾਂ ਛੋਲੇ ਪਾਉਂਦੇ ਆ, ਮੂੰਗੀ ਪਾਈ ਦੀ ਆ।
ਜੀ।
ਅਤੇ ਜਿਉਂ ਜਿਉਂ ਮੌਸਮ ਜਿਵੇਂ ਆਪਾਂ ਆਪਣੇ ਖੁਰਾਕ 'ਚ ਚੇਂਜ ਕਰਦੇ ਰਹਿੰਦੇ, ਉਵੇਂ ਇਹਨਾਂ 'ਚ ਚੇਂਜ ਕਰਦੇ ਰਹਿੰਦੇ।